ਕੌਮਾਂਤਰੀ ਪੱਧਰ ਦੀ ਇੱਕ ਬਹੁਤ ਵੱਡੀ ਸੂਚਨਾ ਅੱਜ ਇਹ ਪ੍ਰਾਪਤ ਹੋਈ ਹੈ ਕਿ Iran ਦੇ ਰਾਸ਼ਟਰਪਤੀ Ebrahim Raisi ਨੂੰ ਲੈ ਕੇ ਜਾ ਰਿਹਾ ਇੱਕ ਹੈਲੀਕਾਪਟਰ ਅੱਜ ਉੱਤਰ ਪੂਰਬ ਦੇ ਪਰਬਤੀ ਖੇਤਰ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਿਆ। ਹਾਦਸੇ ਦੀ ਖਬਰ ਮਿਲਣ ਮਗਰੋਂ ਧੁੰਦ ਵਾਲੇ ਇਸ ਜੰਗਲੀ ਖੇਤਰ ਵਿੱਚ ਬਚਾਅ ਮੁਹਿੰਮ ਆਰੰਭ ਦਿੱਤੀ ਗਈ। ਸਰਕਾਰੀ ਖਬਰ ਏਜੰਸੀ IRNA ਦੀ ਸੂਚਨਾ ਮੁਤਾਬਕ ਰਈਸੀ ਦੇ ਨਾਲ Iran ਦੇ ਵਿਦੇਸ਼ ਮੰਤਰੀ ਹੁਸੈਨ ਅਮੀਰ ਅਬਦੁੱਲਾਹੀਅਨ, Iran ਦੇ ਪੂਰਬੀ ਅਜ਼ਰਬਾਈਜਾਨ ਪ੍ਰਾਂਤ ਦੇ ਗਵਰਨਰ ਅਤੇ ਹੋਰ ਅਧਿਕਾਰੀ ਤੇ ਸੁਰੱਖਿਆ ਮੁਲਾਜ਼ਮ ਵੀ ਨਾਲ ਹੀ ਯਾਤਰਾ ਕਰ ਰਹੇ ਸਨ। ਤਾਜ਼ਾ ਸੂਚਨਾਵਾਂ ਇਹ ਵੀ ਪ੍ਰਾਪਤ ਹੋਈਆਂ ਨੇ ਕਿ ਇਸ ਹਾਦਸੇ ਵਿੱਚ Iran ਦੇ ਰਾਸ਼ਟਰਪਤੀ Ebrahim Raisi ਦੀ ਮੌਤ ਹੋਣ ਸੰਬੰਧੀ ਵੀ ਪੁਸ਼ਟੀ ਹੋ ਰਹੀ ਹੈ। ਇਸ ਤੋਂ ਇਲਾਵਾ ਰਾਹਤ ਅਤੇ ਬਚਾਅ ਕਾਰਜ ਜਾਰੀ ਨੇ, ਪਰ ਉੱਥੋਂ ਦੇ ਮੌਸਮ, ਧੁੰਦ ਅਤੇ ਮੀਂਹ ਕਾਰਨ ਬਚਾਅ ਕਾਰਜਾਂ ਵਿੱਚ ਕਾਫੀ ਰੁਕਾਵਟ ਵੀ ਪੈਦਾ ਹੋ ਰਹੀ ਹੈ। ਸ਼ੁਰੂਆਤੀ ਜਾਣਕਾਰੀ ਵਿੱਚ ਇਸ ਹਾਦਸੇ ਦਾ ਕਾਰਨ ਮੌਸਮ ਦਾ ਖਰਾਬ ਹੋਣਾ ਹੀ ਦੱਸਿਆ ਜਾ ਰਿਹਾ ਹੈ।